ਸੁਰਤੀ ਜਦੋਂ ਥੱਲੜੇ ਦੁਆਰਾਂ ਵਿੱਚੋਂ ਹੋ ਕੇ ਉੱਪਰਲੇ ਦੁਆਰ ਤੱਕ ਜਾਂਦੀ ਆ, ਸਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਬਦਲਾਅ ਆਉਂਦੇ ਆ। ਸਾਡਾ ਸੁਭਾਅ ਬਦਲ ਜਾਂਦਾ, ਸਾਡੀ ਤੋਰ ਬਦਲ ਜਾਂਦੀ, ਸਾਡਾ ਕੰਮ ਕਰਨ ਦਾ ਨਜ਼ਰੀਆ ਬਦਲ ਜਾਂਦਾ। ਜਿਵੇਂ ਤੁਸੀਂ ਪਹਿਲਾਂ ਕਿਸੇ ਹੋਰ ਜੀਵ ਦੇ ਨਾਲ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰਦੇ ਸੀ, ਉਸ ਤਰੀਕੇ ਹੁਣ ਗੱਲ ਨਹੀਂ ਹੁੰਦੀ। ਜਿਵੇਂ ਤੁਸੀਂ ਪਹਿਲਾਂ ਮਹਿਫਲਾਂ ਸਜਾਉਂਦੇ ਸੀ, ਹੁਣ ਉਸ ਮਹਿਫਲ ਦੇ ਵਿੱਚ ਬੈਠਣ ਨੂੰ ਦਿਲ ਨਹੀਂ ਕਰਦਾ। ਨਤੀਜਾ ਕੀ ਨਿਕਲਦਾ ਹੈ ਕਿ ਜਦੋਂ ਸੁਰਤੀ ਥੱਲੜੇ ਦੁਆਰਾਂ ਦੇ ਵਿੱਚੋਂ ਹੋ ਕੇ ਉੱਪਰਲੇ ਦੁਆਰ ਤੇ ਜਾਂਦੀ ਹੈ, ਸਾਡਾ ਇਹ ਸੰਸਾਰ ਨਾਲੋਂ ਮੋਹ ਟੁੱਟ ਜਾਂਦਾ ਹੈ। ਹੁਣ ਇਹ ਨਹੀਂ ਹੈ ਕਿ ਜੀਵ ਝੱਲਾ ਹੋ ਗਿਆ, ਪਾਗਲ ਹੋ ਗਿਆ, ਉਸ ਦੀ ਲਿਵ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ। ਲੋਕਾਂ ਦੇ ਵੇਖਣ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਇਹ ਜੀਵ ਪਾਗਲ ਹੋ ਗਿਆ, ਝੱਲਾ ਹੋ ਗਿਆ, ਪਰ ਉਸਨੇ ਤਾਂ ਉਹ ਕਾਰਜ ਕਰ ਲਿਆ ਜੋ ਗੁਰਬਾਣੀ ਦੇ ਵਿੱਚ ਬਹੁਤ ਇੱਕ ਖਾਸ ਕੰਮ ਦੱਸਿਆ ਹੈ। ਸੁਰਤੀ, ਜਿਸ ਨੂੰ ਆਪਾਂ ਧਿਆਨ ਕਹਿੰਦੇ ਆ, ਇਹ ਸਾਡੀ ਥੱਲੜੇ ਦੁਆਰਾਂ ਦੇ ਵਿੱਚ ਜਦੋਂ ਬਿਖਰੀ ਹੁੰਦੀ ਆ, ਪੂਰੇ ਸਰੀਰ ਦੇ ਵਿੱਚ ਜਦੋਂ ਇਹ ਬਿਖਰੀ ਆ, ਸਾਨੂੰ ਸੰਸਾਰਿਕ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਆ। ਹੁਣ ਕੀ ਹੁੰਦਾ ਜਦੋਂ ਸੁਰਤੀ ਉੱਪਰ ਨੂੰ ਚੜ੍ਹਦੀ ਹੈ? ਇਹ ਸੁਰਤੀ ਉੱਪਰ ਨੂੰ ਕਿਵੇਂ ਚੜ੍ਹਦੀ ਹੈ? ਜਦੋਂ ਅਸੀਂ ਉਸ ਪਰਮਾਤਮਾ ਦਾ ਸਿਮਰਨ ਕਰਦੇ ਹਾਂ, ਨਾਮ ਜਪਦੇ ਹਾਂ, ਨਾਮ ਜਪਦੇ ਜਪਦੇ ਮਨ ਇਕਾਗਰ ਹੋ ਜਾਂਦਾ ਤੇ ਸੁਰਤੀ ਸਾਡੀ ਉੱਪਰ ਨੂੰ ਟਰੈਵਲ ਕਰਦੀ ਹੈ। ਨੌ ਦੁਆਰਾਂ ਦੇ ਵਿੱਚੋਂ ਨਿਕਲ ਕੇ ਇਹ ਦਸਮ ਦੁਆਰ ਤੇ ਜਾਂਦੀ ਹੈ। ਹੁਣ ਜੈਸ ਜੀਵ ਦੀ ਸੁਰਤੀ ਰੋਜ਼ਾਨਾ ਹੀ ਦਿਨ ਦੇ ਵਿੱਚ ਕਈ ਵਾਰੀ ਉਸ ਦਸਮ ਦੁਆਰ ਤੇ ਬੈਠਦੀ ਹੈ, ਤਾਂ ਉੱਥੇ ਇਸ ਨੂੰ ਅਨਹਦ ਸ਼ਬਦ ਸੁਣਾਈ ਦਿੰਦੇ, ਜਿਨ੍ਹਾਂ ਨੂੰ ਸੁਣ ਕੇ ਇਸ ਮਨ ਨੂੰ ਅੰਮ੍ਰਿਤ ਰਸ ਆਉਂਦਾ, ਮਨ ਨੂੰ ਆਨੰਦ ਆਉਂਦਾ। ਬਸ ਇਸੇ ਹੀ ਦਰ ਦੇ ਉੱਤੇ ਬੈਠ ਕੇ ਅਸੀਂ ਉਡੀਕ ਕਰਨੀ ਹੈ ਕਿ ਕਦੋਂ ਇਹ ਦਰ ਖੁੱਲ੍ਹੇਗਾ। ਤੇ ਇਸ ਦਰ ਨੂੰ ਖੋਲ੍ਹਣ ਵਾਸਤੇ ਗੁਰੂ ਜੀ ਕਹਿੰਦੇ ਕਿ ਸ਼ਬਦ ਦੀ ਸੇਵਾ ਕਰਨੀ ਪਵੇਗੀ। ਸ਼ਬਦ ਨੂੰ ਜਿੰਨਾ ਆਪਾਂ ਧਿਆਨ ਦੇ ਨਾਲ ਸੁਣਾਂਗੇ, ਓਨੀ ਹੀ ਜਲਦੀ ਇਹ ਦਰ ਖੁੱਲ੍ਹੇਗਾ। ਇਸ ਲਈ ਸੁਰਤੀ ਨੂੰ ਅੰਤਰਗਤ ਲਿਜਾਣਾ ਬੜਾ ਹੀ ਜ਼ਰੂਰੀ ਹੈ। ਬਿਨਾਂ ਅੰਤਰਗਤ ਹੋਏ ਸਾਡਾ ਜਦ ਤੱਕ ਧਿਆਨ ਅੰਤਰਗਤ ਨਹੀਂ ਹੁੰਦਾ, ਅਸੀਂ ਆਪਣੇ ਨੇਤਰਾਂ ਨੂੰ ਨਹੀਂ ਬੰਦ ਕਰਦੇ, ਰਸਨਾ ਨੂੰ ਨਹੀਂ ਬੰਦ ਕਰਦੇ, ਸਰੀਰ ਨੂੰ ਆਪਾਂ ਸਟੇਬਲ ਨਹੀਂ ਕਰ ਲੈਂਦੇ, ਉਦੋਂ ਤੱਕ ਸੁਰਤੀ ਅੰਦਰ ਨੂੰ ਨਹੀਂ ਜਾਂਦੀ, ਅੰਤਰਗਤ ਨਹੀਂ ਬੈਠਦੀ, ਇਹ ਥਿਰ ਘਰ ਦੇ ਵਿੱਚ ਨਹੀਂ ਬੈਠਦੀ। ਇਸ ਨੂੰ ਵਿਚਾਰ ਆਉਂਦੇ ਨੇ ਤੇ ਇਹ ਵਿਚਾਰਾਂ ਦੇ ਮੋਹ ਜਾਲ ਦੇ ਵਿੱਚ ਮਨ ਫਸ ਜਾਂਦਾ ਹੈ।